ਆਪਣਾ ਤੇ ਇਹ ਦੱਸੋ ਕਿ ਬਟਾਲਾ ਦੇ ਵਿੱਚ ਜਿਹੜੀ ਇਹ ਇੰਨੀ ਬਰਸਾਤ ਜਿਹੜੀ ਇਹ ਉਸ ਤੋਂ ਬਾਅਦ ਜਿਹੜਾ ਅੱਜ ਹਸਲੀ ਦੇ ਵਿੱਚ ਜਿਹੜਾ ਪਾਣੀ ਵੇਖਣ ਨੂੰ ਮਿਲਿਆ ਵਾ, ਇਹਨੂੰ ਕਿਵੇਂ ਵੇਖਦੇ ਹੋ? ਕਿਉਂਕਿ ਕਿਤੇ ਨਾ ਕਿਤੇ ਹਸਲੀ ਬਟਾਲੇ ਨੂੰ ਬਚਾ ਰਹੀ ਹੈ।
ਪਹਿਲਾਂ ਤੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਇਹ ਵੀਰ ਮੇਰਾ ਦੱਸ ਕੇ ਗਿਆ, ਉੱਨੀ ਸੌ ਅਠਾਸੀ ਦੇ ਵਿੱਚ ਇਸ ਤਰ੍ਹਾਂ ਹੀ ਬਾਰਿਸ਼ਾਂ ਹੋਈਆਂ ਸੀ ਤੇ ਹੜ੍ਹ ਆਏ ਸੀ ਤੇ ਇਹ ਹਸਰੀ ਜਿਹੜੀ ਉੱਤੋਂ ਦੀ ਛਲਕ ਛਲਕ ਪੈਂਦੀ ਸੀ ਤੇ ਉਦੋਂ ਪ੍ਰਸ਼ਾਸਨ ਨੂੰ ਹਫੜਾ ਦਫੜੀ ਪੈ ਗਈ ਸੀ ਤੇ ਇਹਨਾਂ ਨੇ ਬੋਰੀਆਂ ਰੱਖੀਆਂ ਤੇ ਕਿ ਬੜੀ ਬੁ- ਬੁਰੀ ਬ- ਹਾ- ਹਾਲਾਤ ਖਲ- ਖਰਾਬ ਹੋਏ ਸੀ ਤੇ ਫਿਰ ਜਾ ਕੇ ਕਿਸੇ ਲੋਕਾਂ ਨੇ ਸ- ਸੁੱਖ ਦਾ ਸਾਹ ਲਿਆ ਸੀ। ਤੇ ਅੱਜ ਅਸੀਂ ਵੇਖ ਰਹੇ ਹਾਂ, ਚਲੋ ਪਹਿਲੀ ਸਰਕਾਰ ਨੇ ਹਸਰੀ ਨੂੰ ਖੁੱਲੀ ਕਰਵਾਇਆ ਸੀ ਤੇ ਹੁਣ ਇਹ ਜਦੋਂ ਦੀ ਆਮ ਆਮ ਪਾਰਟੀ ਸਰਦਾਰ ਅ, ਆਪਣੇ ਸਰਦਾਰ ਅਮਨ ਸਿੰਘ ਸਿਆਰੀ ਜੀ ਹੁਣੀ ਆਏ ਨੇ, ਇਹਨਾਂ ਨੇ ਹਰ ਸਾਲ ਇਹ ਨਹੀਂ ਵੀ ਜਦੋਂ ਉਧਰੋਂ ਕੀ ਆਂਦੇ ਹੁੰਦੇ ਸਿਆਣੇ ਵੀ ਅ, ਉੱਤੋਂ ਆਇਆ ਵਿਆਹ ਅ, ਅ, ਵਿੰਨੋ ਕੁੜੀ ਦੇ ਕੰਨ, ਉਹ ਮਤਲਬ ਇਸ ਤਰ੍ਹਾਂ ਕਾਰੇ ਅ, ਹੁੰਦੇ ਸੀ। ਪਰ ਹੁਣ ਇਹਨਾਂ ਨੇ ਜਦੋਂ ਦੇ ਆਏ ਨੇ, ਇਹਨਾਂ ਨੇ ਪਹਿਲਾਂ ਹੀ ਮੀਂਹ ਦੀਆਂ ਬਾਰਿਸ਼ਾਂ ਦਾ ਆਉਣ ਤੋਂ ਪਹਿਲਾਂ ਆਪਣੀ ਹਸਰੀ ਸਾਰੀ ਸਾਫ਼ ਕਰਾਈ ਹੁੰਦੀ ਆ, ਲਾਗੇ ਲਾਗੇ ਜਿੰਨੀਆਂ ਡਰੇਨਾਂ ਉਹ ਸਾਫ਼ ਕਰਾਈਆਂ ਹੁੰਦੀਆਂ ਤਾਂ ਕਿ ਜੇ ਸਾਨੂੰ ਇਸ ਤਰ੍ਹਾਂ ਦੀ ਦਿੱਕਤ ਨਾ ਆਵੇ। ਤੋ ਇਹ ਵੇਖ ਲਓ, ਉਹਨਾਂ ਦਾ ਰਿਜ਼ਲਟ ਇਹੀ ਆ ਵੀ ਆਹ ਜਿਹੜੀ ਹਸਰੀ ਆ, ਇਹ ਮੈਂ ਇਹ ਅੱਜ ਨਹੀਂ, ਤੁਸੀਂ ਮੈਂ ਪਹਿਲਾਂ ਵੀ ਇੱਥੇ ਲਾਗੇ ਰਹਿੰਦਾ ਤੇ ਇਹ ਹਸਰੀ ਜਿਹੜੀ ਆ ਮਿੰਟਾਂ ਮਿੰਟੀ ਪਾਣੀ ਖਿੱਚਦੀ ਜਾ ਰਹੀ, ਕਿੰਨੀ ਸਪੀਡ ਨਾਲ ਪਾਣੀ ਚੱਲ ਰਿਹਾ। ਉਹ ਇਹਨਾਂ ਦੀ ਦੇਣ ਆ ਕਿ ਇਹਨਾਂ ਨੇ ਪਹਿਲਾਂ ਹਸਰੀ ਸਾਫ਼ ਕਰਵਾਈ ਸੀ ਤਾਂ ਅੱਜ ਸਾਨੂੰ ਕਿਸੇ ਦਿੱਕਤ ਦਾ, ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ। ਸੋ ਇਹੀ ਇਹਨਾਂ ਦੇ ਅੱਗੇ ਪਰਮਾਤਮਾ ਅੱਗੇ ਅਰਦਾਸ ਆ ਵੀ ਮਹਾਰਾਜ ਇਹ ਇਹ ਮੀਂਹ ਨੂੰ ਠੱਲ ਪਾਉਣ ਤੇ ਇੱਥੇ ਹੀ ਇਹ ਸਾਰਾ ਮੇਲਾ ਜਿਹੜਾ ਵਾ ਭਰਪੂਰ ਜਿਹੜੀ ਸੰਗਤ ਮਨਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਹੀ ਸਵੇਰੇ ਅੱਧੀ ਹੀ, ਹੁਣ ਫੇਰ ਕਿੰਨੀ ਹੋ ਗਈ? ਸਵੇਰੇ ਆ ਥੱਲੇ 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 ਹੀ ਕੁੜੀ ਆ।
ਬਾਬਾ ਜੀ, ਅੱਜ ਪਾਣੀ ਜਿਹੜਾ ਵਾ ਫੇਰ ਇੱਕ ਵਾਰ ਪੱਧਰ ਤੇ ਵੇਖਣ ਨੂੰ ਮਿਲਿਆ ਵਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਅੱਗੇ ਵੀ ਤੁਹਾਨੂੰ ਅੱਗੇ ਪ੍ਰੈਸ ਕਾਨਫਰੰਸ ਕੀਤੀ, ਦੱਸਿਆ, ਇਹ ਜਿਹੜਾ ਬਾਹਰ ਜਿਹੜੇ ਪਾਣੀ ਜਿਹੜਾ ਆ ਰਿਹਾ ਹੈ, ਇਹ ਉੱਨੀ ਸੌ ਅਠਾਸੀ ਦੇ ਵਿੱਚ ਸਾਡੇ ਵਡੇਰਿਆਂ ਨੇ ਦੱਸਿਆ ਸੀਗਾ ਵੀ ਇਹ ਪਾਣੀ ਉਦੋਂ ਬਾਰਿਸ਼ਾਂ ਬਹੁਤ ਹੋਈਆਂ, ਉਹਦੇ ਮਾਹੌਲ ਬਣਿਆ। ਇਹ ਦੋ ਹਜ਼ਾਰ ਪੱਚੀ ਦੇ ਵਿੱਚ ਫਿਰ ਬਾਰਿਸ਼ਾਂ ਉਦਾਂ ਹੀ ਆ ਰਹੀਆਂ ਨੇ, ਫਿਰ ਮਾਹੌਲ ਉਦਾਂ ਦੇਖ ਰਹੇ ਹਾਂ। ਅਸੀਂ ਇਹੀ ਅਰਦਾਸ ਪਰਮਾਤਮਾ ਅੱਗੇ ਕਰਦੇ ਹਾਂ ਕਿ ਇਹ ਜਿਹੜੀ ਕਰੋਪੀ ਆ ਰਹੀ ਹੈ, ਕਰੋਪੀ ਇੱਥੇ ਖਲੋ ਜਾਵੇ ਤਾਂ ਕਿ ਸ਼ਹਿਰ ਵਾਸੀਆਂ ਦਾ ਕੋਈ ਨੁਕਸਾਨ ਨਾ ਹੋਵੇ। ਉੱਤੋਂ ਸਾਡੇ ਬਾਬਾ ਜੀ ਦਾ, ਨਾਨਕ ਜੀ ਦਾ ਵਿਆਹ ਜੋ ਕਿ ਹਰ ਸਾਲ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਅਸੀਂ ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਇਸ ਕਰੋਪੀ ਨੂੰ ਰੋਕਿਆ ਜਾਵੇ। ਤੁਹਾਡਾ ਮੇਲਾ ਜਿਹੜਾ ਵਾ ਸਾਧ ਸੰਗਤ, ਸਮੂਹ ਸੰਗਤਾਂ ਬੜੇ ਖੁਸ਼ੀਆਂ ਦੇ ਨਾਲ ਮਨਾਉਣ। ਇੱਦਾਂ ਹੀ ਆਸ਼ੀਰਵਾਦ ਆਪਣਾ ਸਾਰੀ ਸੰਗਤਾਂ ਬਣਾਏ ਰੱਖਣ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਉਹ ਆਇਆ ਲੈ।